ਆਵਾਜ਼ ਆਏਗੀ?
ਹਾਂਜੀ।
ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੁੰਛ ਤੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੇ ਸਾਰਿਆਂ ਭਰਾਵਾਂ ਦੀਆਂ ਭਾਵਨਾਵਾਂ ਨੂੰ ਇਕੱਠਿਆਂ ਕਰਕੇ ਤੇ ਹੜ੍ਹਾਂ ਦੀ ਰਾਹਤ ਸਮੱਗਰੀ ਦੇ ਤੌਰ ਤੇ ਤਿੰਨ ਟਰੱਕ ਜਿਹੜੇ ਨੇ ਸਮਾਨ ਦੇ ਲਿਆ ਕੇ ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ, ਗੁਰੂ ਨਾਨਕ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਵਿੱਚ ਤੇ ਪਿੰਡਾਂ ਵਿੱਚ ਜਾ ਕੇ ਆਪ ਵੰਡ ਰਹੇ ਨੇ। ਔਰ ਮੈਂ ਇਹ ਸਮਝਣਾ ਕਿ ਸਾਡੇ ਵੱਲੋਂ ਜਿੰਨਾ ਇਹਨਾਂ ਦਾ ਧੰਨਵਾਦ ਕੀਤਾ ਜਾ ਸਕੇ, ਓਨਾ ਹੀ ਥੋੜ੍ਹਾ ਹੈ। ਨਾਲ ਹੀ ਮੈਂ ਸੰਗਤਾਂ ਨੂੰ ਇਹ ਬੇਨਤੀ ਕਰਨਾ ਵਾਂ ਕਿ ਰਾਸ਼ਨ ਦੀ ਕੋਈ ਲੋੜ ਨਹੀਂ ਹੁਣ। ਇੱਥੇ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਲੁਟੇਰੇ ਆ ਗਏ ਨੇ, ਉਹ ਇੱਥੋਂ ਦੇ ਰਹਿਣ ਵਾਲੇ ਵੀ ਨਹੀਂ ਔਰ ਉਹ ਬਦਨਾਮੀ ਕਰਦੇ ਨੇ, ਕੌਮ ਦਾ ਸਿਰ ਨੀਵਾਂ ਜਿਹੜਾ ਵਾ ਕਰਦੇ ਨੇ ਔਰ ਲੁੱਟਦੇ ਨੇ। ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਜੇ ਤੁਸੀਂ ਆਉਣਾ ਤੇ ਕਣਕ ਬੀਜਣ ਦੇ ਵੇਲੇ ਆਓ, ਜਿਹਨੂੰ ਬੀਜ ਦੀ ਲੋੜ ਹੋਏਗੀ ਉਹਨੂੰ ਬੀਜ ਦੇਵਾਂਗੇ ਤੇ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਾਂਗੇ। ਅੱਜ ਜਿਹੜਾ ਰਾਸ਼ਨ ਦੇ ਤੌਰ ਤੇ ਜਾਂ ਸਮੱਗਰੀ ਤੇ ਲੱਖਾਂ ਰੁਪਈਏ ਤੁਸੀਂ ਖਰਚ ਕਰ ਰਹੇ ਹੋ, ਇਹ ਬਿਲਕੁਲ ਨਾ ਲਿਆਓ। ਇਹ ਤੁਹਾਡਾ ਰਾਸ਼ਨ ਜਿਹੜਾ ਵਾ, ਇਹ ਬਿਮਾਰੀ ਦਾ ਕਾਰਨ ਬਣੇਗਾ, ਕਿਉਂਕਿ ਲੋਕਾਂ ਨੇ ਬਹੁਤ ਸਾਰੇ ਘਰਾਂ ਵਿੱਚ ਜਮ੍ਹਾਂ ਕਰ ਲਿਆ, ਖਾਧਾ ਉਹਨਾਂ ਕੋਲ ਜਾਣਾ ਨਹੀਂ ਤੇ ਉਹ ਸਮੈਲ ਮਾਰ ਜਾਣਾ ਵਾ ਔਰ ਇਹਦੇ ਨਾਲ ਫਾਇਦੇ ਦੀ ਬਜਾਏ ਨੁਕਸਾਨ ਹੋਏਗਾ। ਜੇ ਕਿਸੇ ਨੇ ਫਿਰ ਵੀ ਆਉਣਾ ਵਾ ਤੇ ਉਹ ਚਾਰ ਲੈ ਕੇ ਆਵੇ ਡੰਗਰਾਂ ਵਾਸਤੇ। ਇਹਦੋਂ ਬਾਅਦ ਕੋਈ ਰਾਸ਼ਨ ਦੀ ਕੋਈ ਲੋੜ ਨਹੀਂ। ਮੈਂ ਸੁੱਚਾ ਸਿੰਘ ਲੰਗਾਹ, ਜ਼ਿਲ੍ਹਾ ਪ੍ਰਧਾਨ ਅਕਾਲੀ ਜਥਾ ਗੁਰਦਾਸਪੁਰ, ਸਾਬਕਾ ਸ਼੍ਰੋਮਣੀ ਕਮੇਟੀ ਮੈਂਬਰ, ਔਰ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਤੇ ਅਕਾਲੀ ਦਲ ਵੱਲੋਂ ਸਮੁੱਚੇ ਦੇਸ਼ ਵਾਸੀਆਂ ਦਾ ਧੰਨਵਾਦ ਕਰਨਾ ਵਾਂ। ਇਹ ਪੁੰਛ ਤੋਂ ਸਾਡੇ ਭਰਾ ਆਏ ਨੇ, ਕੱਲ੍ਹ ਰਾਜਸਥਾਨ ਤੋਂ ਆਏ ਸੀਗੇ, ਯੂਪੀ ਤੋਂ ਵੀ ਆਏ ਨੇ। ਜਿੱਥੇ ਜਿੱਥੇ ਗੁਰੂ ਨਾਨਕ ਦਾ ਲੇਵਾ ਸਿੱਖ ਬੈਠੇ ਹੋਏ ਨੇ, ਜੱਟ ਭਾਈਚਾਰਾ ਬੈਠਾ ਹੋਇਆ ਵਾ, ਉਹਨਾਂ ਸਾਰਿਆਂ ਨੇ ਆਪਣੇ ਮਨ ਦੀਆਂ ਡੂੰਘਾਈਆਂ ਤੋਂ ਇੱਥੇ ਸੇਵਾ ਕੀਤੀ ਹੈ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।